ਹਰਚੋਵਾਲ ਚੌਂਕ 'ਚ ਸੜਕ ਨਾ ਬਣਨ ਕਾਰਨ ਲਗਾਇਆ ਧਰਨਾ, ਤਿੰਨ ਘੰਟੇ ਆਵਾਜਾਈ ਰਹੀ ਬੰਦ। ਪ੍ਰਸ਼ਾਸਨ ਦੇ ਆਸ਼ਵਾਸਨ ਦੇਣ ਤੋਂ ਬਾਅਦ ਚੁੱਕਿਆ ਧਰਨਾ। ਪਿਛਲੇ ਲੰਮੇ ਸਮੇਂ ਤੋਂ ਹਰਚੋਵਾਲ ਤੋਂ ਡੱਲਾ ਮੋੜ ਦੀ ਸੜਕ ਰਿਪੇਅਰ ਦਾ ਕੰਮ ਚੱਲ ਰਿਹਾ ਹੈ, ਜਿਸ ਦਾ ਕੰਮ ਬਹੁਤ ਹੀ ਢਿੱਲੀ ਰਫ਼ਤਾਰ ਨਾਲ ਚੱਲ ਰਿਹਾ ਸੀ ਅਤੇ ਕੁਝ ਦਿਨ ਤੋਂ ਸੜਕ ਬਣਾਉਣ ਦਾ ਕੰਮ ਬੰਦ ਕਰ ਦਿੱਤਾ ਗਿਆ ਸੀ, ਜਿਸ ਨੂੰ ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮਾਝਾ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਲੋਕ ਇਨਸਾਫ ਮੋਰਚਾ ਜਥੇਬੰਦੀਆਂ ਅਤੇ ਇਲਾਕੇ ਦੇ ਲੋਕ ਅਤੇ ਸਮੂਹ ਹਰਚੋਵਾਲ ਦੇ ਦੁਕਾਨਦਾਰਾਂ ਵੱਲੋਂ ਅੱਜ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਅੱਡਾ ਹਰਚੋਵਾਲ ਨੂੰ ਬੰਦ ਕਰਕੇ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਧਰਨਾਕਾਰੀਆਂ ਵੱਲੋਂ ਪ੍ਰਸ਼ਾਸਨ ਅਤੇ ਸੜਕ ਬਣਾਉਣ ਵਾਲੇ ਠੇਕੇਦਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਪਹੁੰਚੇ ਠੇਕੇਦਾਰ ਰਾਹੁਲ ਵੱਲੋਂ ਧਰਨਕਾਰੀਆਂ ਕੋਲੋਂ ਪੰਜ ਤੋਂ ਛੇ ਦਿਨ ਸਮਾਂ ਮੰਗਿਆ ਗਿਆ ਅਤੇ ਉਸ ਵੱਲੋਂ ਕਿਹਾ ਗਿਆ ਕਿ ਜਲਦੀ ਸੜਕ ਦਾ ਕੰਮ ਮੁਕੰਮਲ ਕਰ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਧਰਨਾ ਸਮਾਪਤ ਕਰ ਦਿੱਤਾ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਪੀਡਬਲਯੂਡੀ ਮਹਿਕਮਾ ਮੁਰਦਾਬਾਦ, ਪੀਡਬਲਯੂਡੀ ਮਹਿਕਮਾ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ, ਪੰਜਾਬ ਸਰਕਾਰ, ਪੀਡਬਲਯੂਡੀ ਮਹਿਕਮਾ, ਪੀਡਬਲਯੂਡੀ ਮਹਿਕਮਾ ਮੁਰਦਾਬਾਦ। ਡਾਕਟਰ ਗੁਰਿੰਦਰਪਾਲ ਸਿੰਘ।
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਸੋਨੂ ਚੱਡਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਧਰਨਾ ਲਗਾਇਆ?
ਭਾਜੀ, ਆਹ ਵੇਖ ਲਓ ਤੁਸੀਂ, ਆਪਣੇ ਕੈਮਰੇਮੈਨ ਨੂੰ ਕਹੋ ਦਿਖਾਓ, ਇਹ ਰੋਡ ਦੀ ਹਾਲਤ ਇੰਨੀ ਮਾੜੀ ਹੈ ਕਿ ਇੱਥੇ ਟਾਇਰਾਂ ਨੂੰ ਦਸ ਦਸ ਦਿਨ ਨਹੀਂ ਲੰਘਦੇ। ਕਰੋੜਾਂ ਰੁਪਈਆਂ ਦਾ ਕੱਪੜਾ ਸਾਡੀ ਦੁਕਾਨਾਂ 'ਚ ਪਿਆ ਤੇ ਜਿਹੜਾ ਉਹ ਬਰਬਾਦ ਹੋ ਰਿਹਾ ਘੱਟੇ ਨਾਲ। ਇੰਨੀ ਨਲਾਇਕ ਸਰਕਾਰ ਤੋਂ ਕੋਈ ਮਾੜੀ ਸਰਕਾਰ, ਇਹ ਤੋਂ ਮਾੜੀ ਸਰਕਾਰ ਕੋਈ ਹੋਰ ਨਹੀਂ ਹੋ ਸਕਦੀ। ਨਾ ਅਜੇ ਤੱਕ ਜ਼ਿੰਦਗੀ 'ਚ ਇਹ ਮਾੜੀ ਸਰਕਾਰ ਵੇਖੀ।
ਕਿੰਨਾ ਚਿਰ ਹੋ ਗਿਆ ਉਦਘਾਟਨ ਹੋਏ?
ਇਹ ਚੌਦਾਂ ਮਹੀਨੇ ਹੋ ਗਏ ਉਦਘਾਟਨ ਕੀਤੇ ਇਹਨੂੰ।
ਤੇ ਕੀ ਤੁਹਾਨੂੰ ਜਵਾਬ ਦਿੱਤਾ ਜੀ ਠੇਕੇਦਾਰ?
ਜਵਾਬ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਨੂੰ ਦੇ ਗਏ ਹਾਂ। ਹੁਣ ਜਈ ਸਾਹਿਬ ਤੇ ਨਹੀਂ ਆਇਆ, ਮੁਨਸੀ ਉਹਦਾ ਆਇਆ ਸੀ, ਉਹਨੇ ਅੱਠ ਦਿਨ ਦਾ ਟਾਈਮ ਲਿਆ। ਅਗਰ ਅੱਠ ਦਿਨ ਦੇ ਵਿੱਚ ਵਿੱਚ ਇਹ ਸੜਕ ਨਾ ਬਣਾਈ ਤੇ ਪ੍ਰਧਾਨ ਸਾਹਿਬ ਨੇ ਸਾਡੇ ਨੇ ਕਿਹਾ ਵੀ ਹਾਈਵੇ ਤੇ ਜਾਂ ਜਿਹੜਾ ਬਿਆਸ ਵਾਲਾ ਪੁਲ ਆ, ਅਣਮਿੱਥੇ ਸਮੇਂ ਲਈ ਰੋਕਾਂਗੇ।
ਤੇ ਪ੍ਰਧਾਨ ਜੀ, ਪਹਿਲਾਂ ਆਪਣਾ ਨਾਮ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਰਾਜੂ, ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰੈਜ਼ੀਡੈਂਟ ਆ ਮੈਂ ਪੰਜਾਬ ਦਾ।
ਹਾਂਜੀ, ਅੱਜ ਧਰਨਾ ਲਾਉਣ ਦਾ ਮਕਸਦ ਕੀ ਗੱਲ ਬਣੀ?
ਵੇਖੋ, ਇਹ ਜਿਹੜਾ ਧਰਨਾ ਲੱਗਾ ਵਾ, ਇਹ ਜਿਹੜਾ ਹਰਚੋਵਾਲ ਤੋਂ ਬਟਾਲਾ ਰੋਡ ਜਾਂਦਾ ਜਿਹੜਾ, ਇਹ ਰੋਡ ਨੂੰ ਘੱਟੋ ਘੱਟ ਡੇਢ ਸਾਲ ਹੋ ਗਿਆ ਨੀਂਹ ਪੱਥਰ ਰੱਖੇ ਨੂੰ। ਇਹਦੇ ਸਬੰਧ ਵਿੱਚ ਸਰਕਾਰ ਦੀ ਇੰਨੀ ਨਲਾਇਕੀ ਹੈ ਕਿ ਡੇਢ ਸਾਲ ਦੇ ਵਿੱਚ ਇਹ ਰੋਡ ਜਿਹੜਾ ਕੰਪਲੀਟ ਨਹੀਂ ਹੋਇਆ। ਅੱਜ ਜਦੋਂ ਧਰਨਾ ਲਾਉਣ ਤੋਂ ਬਾਅਦ ਠੇਕੇਦਾਰ ਨਾਲ ਗੱਲ ਹੋਈ ਦੁਕਾਨਦਾਰਾਂ ਦੀ, ਤੇ ਠੇਕੇਦਾਰ ਨੇ ਕਿਹਾ ਜੀ ਮੈਨੂੰ ਪਹਿਲਾਂ ਪੱਥਰ ਨਹੀਂ ਮਿਲਿਆ, ਫਿਰ ਦੋ ਮਹੀਨੇ ਮੈਨੂੰ ਪੇਮੈਂਟ ਨਹੀਂ ਮਿਲੀ ਜੀ। ਉਹਨੇ ਮਤਲਬ ਕਹਾਣੀਆਂ ਬਣਾ ਕੇ ਤੇ ਦੱਸਤਾ ਵੀ ਮੇਰੇ ਡੇਢ ਸਾਲ ਕਿੱਦਾਂ ਲੰਘਿਆ। ਜੇ ਸਰਕਾਰ ਕੋ ਪਤਾ ਵੀ ਅਸੀਂ ਸੜਕ ਸੜਕ ਬਣਾਉਣ ਜੋਗੇ ਨਹੀਂ, ਤੇ ਫਿਰ ਨੀਂਹ ਪੱਥਰ ਰੱਖ ਰੱਖ ਕੇ ਆਪਣੀਆਂ ਫੇਸਬੁੱਕਾਂ ਤੇ ਜਾਂ ਆਪਣੀ ਫੋਟੋਆਂ ਲਾਉਣ ਵਾਸਤੇ ਕੀ ਫਾਇਦਾ? ਇਹ ਇਹਨੂੰ ਸਗੋਂ ਜਿਹੜੀ ਕੋਈ ਚੱਲਦੀ ਸੀ ਮਾੜੀ ਮੋਟੀ, ਉਹ ਵੀ ਸੜਕ ਸਾਰੀ ਤੋੜਤੀ ਆ। ਤੇ ਇੰਨਾ ਵਾਹੀਕਲ ਜਿੱਥੋਂ ਜੇ ਬਟਾਲੇ ਕਿਸੇ ਨੇ ਜਾਣਾ ਜਾਂ ਕਾਦੀਆਂ ਜਾਣਾ, ਉਹਦਾ ਇੰਨਾ ਬੁਰਾ ਹਾਲ ਹੁੰਦਾ ਕਿ ਡੇਢ ਸਾਲ ਦਾ ਕਿੱਦਾਂ ਲੋਕ ਲੰਘਣ ਡੇ, ਉਹ ਲੋਕਾਂ ਨੂੰ ਪਤਾ। ਪਰ ਸਰਕਾਰ ਦੀ ਬਹੁਤ ਵੱਡੀ ਨਲਾਇਕੀ ਆ। ਅੱਜ ਇਹ ਛੋਟਾ ਜਿਹਾ ਧਰਨਾ ਲਾਇਆ ਘੰਟੇ ਡੇਢ ਘੰਟੇ ਦਾ। ਇਹਨਾਂ ਦੋ ਘੰਟਿਆਂ ਦੇ ਵਿੱਚ ਮਾੜਾ ਜਿਹਾ ਸਰਕਾਰ ਨੂੰ ਦੱਸਿਆ ਵੀ ਆਖੇ ਲੱਗ ਜਾਓ, ਫਿਰ ਸਾਨੂੰ ਹਾਰ ਕੇ ਰੋਡਾਂ ਤੇ ਆਉਣਾ ਪਊਗਾ। ਫਿਰ ਤੁਸੀਂ ਕਹਿੰਦੇ ਵੀ ਤੁਹਾਨੂੰ ਵਜ੍ਹਾ ਵਜ੍ਹਾ ਨਹੀਂ ਕੋਈ ਹੁੰਦੀ, ਤੁਹਾਨੂੰ ਜਗ੍ਹਾ ਦੀ ਲੋੜ ਆ, ਸਿਰਫ ਜਗ੍ਹਾ ਕਰਕੇ ਬਹਿ ਜਾਂਦੇ।
ਇਹ ਜਗ੍ਹਾ ਨਹੀਂ ਕਿ ਸਾਨੂੰ ਇਹ ਵਜ੍ਹਾ ਵਾ ਇਹ ਕਰਕੇ ਵੀ ਜਿਹੜਾ ਡੇਢ ਸਾਲ ਸਾਡਾ ਇਹ ਜਿਹੜਾ ਖਰਾਬ ਹੋਇਆ, ਇੱਥੇ ਇੰਨੇ ਵਾਹੀਕਲ ਟੁੱਟੇ ਆ, ਇਹਦੇ ਸੰਬੰਧ ਵਿੱਚ ਅੱਜ ਧਰਨਾ ਲੱਗਾ ਹੈ।
ਇਹ ਸਰ, ਜੇ ਗੱਲ ਕਰੀਏ, ਟਰਾਲੀਆਂ ਲੰਘਦੀਆਂ, ਗੰਨੇ ਦੀਆਂ ਵੀ ਲੰਘਦੀਆਂ, ਗੰਨੇ ਦੀ ਪੇਮੈਂਟ ਵੀ ਲੋਕਾਂ ਦੀ ਬਕਾਇਆ ਪਈ ਹੈ। ਟਰਾਲੀਆਂ ਦਾ ਨੁਕਸਾਨ ਤੇ ਹੋ ਗਿਆ ਨਾ, ਵਾਹਨਾਂ ਦਾ ਨੁਕਸਾਨ ਕਿੰਨਾ ਕੁ ਹੁੰਦਾ ਇੱਥੇ?
ਦੇਖੋ, ਬਹੁਤ ਵੱਡਾ ਨੁਕਸਾਨ ਆ ਜੇ ਇੱਥੇ ਕਿ ਟਰਾਲੀ ਦਾ ਟਾਇਰ ਪੈਂਚਰ ਹੋ ਜਾਏ ਜਾਂ ਟਾਇਰ ਪਾੜ ਜੇ, ਜਿੱਦਾਂ ਦਾ ਚੱਲਣ ਡਿਆ ਹੁਣ ਗਾੜੀ ਗੰਨੇ ਦਾ ਸੀਜ਼ਨ ਚਾਲੂ ਵਾਲਾ, ਉਹਦਾ ਟਾਇਰ ਕਿੰਨੇ ਦਾ? ਅੱਜ ਕੱਲ੍ਹ ਜਿਹੜੀ ਗੰਨੇ ਦੀ ਅ, ਟਰਾਲੀਆਂ ਥੱਲੇ ਜਿਹੜੇ ਟਾਇਰ ਆ ਨਾ, ਇੱਕ ਜੋੜੀ ਪੰਤਾਲੀ ਪੰਤਾਲੀ ਹਜ਼ਾਰ ਦੀ ਆ। ਜੇ ਕਿਸੇ ਦੀ ਟ- ਜੋੜੀ ਪਾੜ ਜੇ ਤੇ ਉਹ ਕਿੰਨੇ ਪਵਾ ਕੇ ਦੇਣੀ? ਜੇ ਕਿਸੇ ਦਾ ਪੈਂਚਰ ਹੋ ਗਿਆ ਜਾਂ ਕਿਸੇ ਦਾ ਟਰਾਲੀ ਡੇਗੀ, ਐਕਸੀਡੈਂਟ ਹੋ ਗਿਆ, ਅ, ਟਰਾਲੀ ਡੇਪੇ, ਕੋਈ ਜਾਨੀ ਨੁਕਸਾਨ ਹੋ ਜੇ, ਕੋਈ ਮਾਲੀ ਨੁਕਸਾਨ ਹੋ ਜੇ, ਉਹ ਕੌਣ ਜ਼ਿੰਮੇਵਾਰ ਆ? ਸਰਕਾਰ ਦੀ ਇੰਨੀ ਬੇਸ਼ਰਮ ਆ, ਇਹਨੂੰ ਇਹ ਪਤਾ ਹੀ ਨਹੀਂਗਾ ਵੀ ਇਹ ਲੋਕਾਂ ਜਿਹੜੇ ਆ ਕਿੱਦਾਂ ਇੱਥੋਂ ਲੰਘਣ ਡੇ ਆ, ਅੱਡਾ ਕਿੰਨਾ ਔਖਾ ਵਾ। ਆਹ ਅੱਡੇ 'ਚ ਜਿੰਨੀਆਂ ਦੁਕਾਨਾਂ, ਇੰਨਾ ਘੱਟਾ ਉੱਡ ਉੱਡ ਕੇ ਸਾਰੀਆਂ ਇਹਨਾਂ ਦੇ ਅੰਦਰ ਹੀ ਵੜ ਜਾਂਦੀਆਂ ਦੁਕਾਨਾਂ ਦੇ। ਸ਼ਾਮਾਂ ਨੂੰ ਸਵੇਰੇ ਉਹ ਸਾਫ਼ ਕਰਦੇ ਜਿਹੜੇ ਆ, ਇਹਨਾਂ ਦਾ ਸਾਰਾ ਸਾਰਾ ਦਿਨ ਇਹ ਲੰਘ ਜਾਂਦਾ। ਬਾਕੀ ਜਿਹੜੀ ਗੰਨੇ ਦੀ ਪੇਮੈਂਟ ਦੀ ਗੱਲ ਕੀਤੀ ਤੁਸੀਂ, ਇਹ ਤੇ ਸਰਕਾਰ ਇੰਨੀ ਨਲਾਇਕ ਹੈ, ਜੇ ਪਿਛਲੇ ਸਾਲ ਦੀ ਸਾਡੀ ਪੇਮੈਂਟ ਲੈਣ ਵਾਲੀ ਆ ਪਿਛਲੇ ਸਾਲ ਦੀ, ਆਉਣ ਵਾਲਾ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ, ਆਉਣ ਵਾਲਾ ਕੋਈ ਰੇਟ ਨਹੀਂ ਜਾਰੀ, ਆਉਣ ਵਾਲਾ ਇਹ ਨਹੀਂ ਪਤਾ ਕਿ ਕਿੰਨੀ ਅ, ਫਸਲ ਬਿਲਕੁਲ ਤਿਆਰ ਹੋਈ ਆ, ਸਿਰੇ ਤੇ ਖਲੋਤਾ ਕੰਮ। ਇਹ ਨਵੰਬਰ ਮਹੀਨੇ 'ਚ ਲਗਭਗ ਸਾਰੀਆਂ ਮਿੱਲਾਂ ਚਾਲੂ ਜਾਂਦੀ ਹੈ। ਅੱਜ ਨਵੰਬਰ ਦੀ ਤੇਰਾਂ ਤਰੀਕ ਹੋ ਗਈ ਆ, ਅਜੇ ਤੱਕ ਕੋਈ ਸਰਕਾਰ ਦਾ ਰੇਟ ਨਹੀਂ, ਕੋਈ ਨੋਟੀਫਿਕੇਸ਼ਨ ਜਾਰੀ ਨਹੀਂ। ਸਰਕਾਰ ਇੰਨੀ ਨਲਾਇਕ ਆ ਤੇ ਅਸੀਂ ਸਰਕਾਰ ਨੂੰ ਇਹੋ ਗੱਲ ਕਹਿੰਦੇ ਵੀ ਸਾਨੂੰ ਬਾਰ-ਬਾਰ ਨਾ ਵੰਗਾਰਿਆ ਜਾਵੇ ਵੀ ਸਾਨੂੰ ਜਗਾਓ ਜਾਂ ਰੋਡਾਂ ਤੇ ਬਹੋ, ਤੇ ਜਿਹੜੇ ਸਰਕਾਰ ਦੇ ਕਰਨ ਕਰਨ ਵਾਲੇ ਕੰਮ ਆ, ਇਹਨਾਂ ਨੂੰ ਜਿਹੜੇ ਤੁਰੰਤ ਕਰਕੇ ਤੇ ਦੱਸਣੇ ਚਾਹੀਦੇ।
ਜੇ ਧਰਨੇ ਦੇ ਇਲਾਵਾ ਜੇ ਨਹੀਂ ਕੰਮ ਹੁੰਦਾ, ਅਗਲਾ ਸੰਘਰਸ਼ ਕੀ ਹੈ?
ਦੇਖੋ, ਅਗਲਾ ਸੰਘਰਸ਼ ਸਾਡੇ ਕੋਲ ਉਹੀ ਆ ਵੀ ਫਿਰ ਧਰਨੇ ਲਾਵਾਂਗੇ, ਫਿਰ ਵੱਡੇ ਕੇ ਹਾਈਵੇ ਤੇ ਜਾਵਾਂਗੇ, ਡੀਸੀ ਦਫ਼ਤਰਾਂ ਅਗਾੜੀ ਬਵਾਂਗੇ। ਅਠਾਰਾਂ ਤਰੀਕ ਨੂੰ ਅਸੀਂ ਗੰਨੇ ਦੇ ਸੰਬੰਧ ਵਿੱਚ ਡੀਸੀ ਦਫ਼ਤਰਾਂ ਦੇ ਅਗਾੜੀ ਧਰਨਾ ਲਾ ਰਹੇ ਹਾਂ। ਜੇ ਸਾਡਾ ਅਠਾਰਾਂ ਤਰੀਕ ਨੂੰ ਡੀਸੀ ਦਫ਼ਤਰਾਂ ਤੇ ਬੈਠਿਆ ਫਿਰ ਵੀ ਕੋਈ ਮਸਲਾ ਹੱਲ ਨਹੀਂ ਹੁੰਦਾ, ਤੇ ਫਿਰ ਇੱਕੀ ਤਰੀਕ ਨੂੰ ਜਲੰਧਰ ਧੰਨੋਵਾਣੀ ਫਾਟਕ ਤੇ ਉੱਥੇ ਜਾ ਕੇ ਧਰਨਾ ਲਾਵਾਂਗੇ।
ਦੇ ਦੁਕਾਨਦਾਰ ਵੀਰ ਅਤੇ ਹੋਰ ਇਲਾਕੇ ਤੋਂ ਇਸ ਸੜਕ ਨੂੰ ਬਣਾਉਣ ਵਾਸਤੇ ਜੋ ਧਰਨੇ ਸ਼ਾਮਲ ਹੋਏ ਆ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੇਰੇ ਤੋਂ ਪਹਿਲਾਂ ਖਾਲਸਾ ਜੀ ਨੇ ਬੜੇ ਵਿਸਤਾਰ ਨਾਲ ਦੱਸਿਆ, ਡਾਕਟਰ ਸਾਹਿਬ ਨੇ ਦੱਸਿਆ, ਸੂਬੇਦਾਰ ਸਾਹਿਬ ਨੇ ਜਿੱਥੇ ਸੜਕ ਦੀ ਗੱਲ ਕੀਤੀ, ਉੱਥੇ ਪੰਜਾਬ ਦੇ ਵੱਖ-ਵੱਖ ਮੁੱਦਿਆਂ ਦੀ ਗੱਲ ਕੀਤੀ, ਕਿਉਂਕਿ ਜੋ ਮੁੱਦਾ ਇਕੱਲਾ ਸੜਕ ਦਾ ਨਹੀਂ ਹੈਗਾ। ਇਹ ਜੋ ਸੜਕਾਂ ਅੱਜ ਟੁੱਟੀਆਂ ਨੇ ਜਾਂ ਬਣ ਨਹੀਂ ਰਹੀਆਂ ਜਾਂ ਉਹਨਾਂ ਨੂੰ ਬਣਾਇਆ ਨਹੀਂ ਜਾਂਦਾ, ਇਹਦੇ ਪਿੱਛੇ ਇਹ ਕੁਝ ਕਾਰਨ ਹੁੰਦੇ ਨੇ ਜਿਨ੍ਹਾਂ ਕਰਕੇ ਇਹ ਇਹ ਕੰਮ ਵੇਲੇ ਸਿਰ ਨਹੀਂ ਹੁੰਦੇ।
ਸੂਬੇਦਾਰ ਸਾਹਿਬ ਨੇ ਪੰਜਾਬ ਯੂਨੀਵਰਸਿਟੀ ਦੀ ਗੱਲ ਕੀਤੀ ਆ। ਦੇਖੋ, ਉਹ ਸਾਡੇ ਪੁਰਖਿਆਂ ਨੇ ਆਪਣੇ ਖੂਨ ਪਸੀਨੇ ਦੇ ਨਾਲ ਯੂਨੀਵਰਸਿਟੀ ਬਣਾਈ ਲਾਹੌਰ ਦੇ ਵਿੱਚ। ਉਸ ਵੇਲੇ ਦੀ ਅੰਗਰੇਜ਼ ਸਰਕਾਰ ਨੇ ਹੱਥ ਖੜੇ ਕਰਤੇ ਵੀ ਸਾਡੇ ਕੋਲ ਨਹੀਂ ਬਣਨੀ। ਇੱਕ ਲੱਖ ਸੱਠ ਹਜ਼ਾਰ ਰੁਪਈਆ ਸਾਡੇ ਲੋਕਾਂ ਨੇ ਇਕੱਠਾ ਕੀਤਾ, ਸਾਡੇ ਪੰਜਾਬੀਆਂ ਨੇ, ਤੇ ਉਹ ਯੂਨੀਵਰਸਿਟੀ ਬਣਾਈ। ਉਹ ਯੂਨੀਵਰਸਿਟੀ
ਕਾਦੀਆਂ ਜਾਂ ਬਟਾਲੇ ਜਾਂ ਤੇ ਉੱਪਰੋਂ ਜਾਣਾ ਪੈਂਦਾ, ਉਧਰੋਂ ਕੋਟ ਅੱਡੇ ਥਾਣੀ ਦੋ ਤਿੰਨ ਕਿਲੋਮੀਟਰ ਵਲ ਕੇ। ਜੇ ਇੱਧਰੋਂ ਜਾਈਏ ਤੇ ਮੋਟਰਸਾਈਕਲ ਦੇ ਟਾਇਰ ਗਾੜੀ ਕੋਈ ਰੋੜਾ ਆ ਜਾਂਦਾ, ਡਿੱਗ ਜਾਂਦਾ, ਸੱਟਾਂ ਲੱਗ ਜਾਂਦੀਆਂ। ਇੱਥੇ ਮੇਰੇ ਆਹ ਵੇਖੋ ਸੱਟ ਲੱਗੀ ਆ ਜੀ, ਤਿੰਨ ਦਿਨ ਮੈਂ ਸਕੂਲੋਂ ਲੀਵ ਲੈ ਕੇ ਆਪਣੇ ਛੁੱਟੀ ਕੀਤੀ ਆ। ਇੱਥੇ ਸੱਟ ਲੱਗੀ ਮੇਰੇ ਤੇ ਮੈਡੀਕਲ ਬਣਾ ਕੇ ਫਿਰ ਮੈਂ ਤਿੰਨ ਦਿਨ ਲੀਵ ਲਈ ਆ ਤੇ ਮੇਰੇ ਪੇਪਰ ਵੀ ਚੱਲਦੇ ਪਏ ਸੀਗੇ। ਤੇ ਇੱਥੇ ਬਹੁਤ ਸੜਕ ਦਾ।
ਕੀ ਨਾਂ ਤੁਹਾਡਾ, ਪਿੰਡ ਕਿਹੜਾ?
ਮੇਰਾ ਨਾਮ ਹੈ ਚੰਨਪ੍ਰੀਤ ਸਿੰਘ, ਪਿੰਡ ਮੇਰਾ ਹਰਚੋਵਾਲ ਆ ਜੀ। ਤੇ ਇੱਥੇ ਗੱਡੀਆਂ ਦੀ ਅਲਾਈਨਮੈਂਟਾਂ ਵੀ ਆਊਟ ਹੋਈਆਂ ਪਈਆਂ ਜੀ, ਟਾਇਰਾਂ ਦੀਆਂ ਘਸਾਈਆਂ ਵੀ ਬੜੀਆਂ, ਇੱਥੇ ਗੱਡੀ ਚੱਲਦੀ ਨਹੀਂ ਆਰਾਮ ਨਾਲ। ਇੱਥੇ ਤੇ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੀ ਖੜਕਦੀਆਂ ਇੱਥੇ। ਅਸੀਂ ਪਿੱਛੇ ਜਿਹੇ ਨਵੀਂ ਸਕੂਟਰੀ ਲਈ ਸੀ, ਉਹਦੇ ਸਾਰੇ ਐਂਗਲ ਟੁੱਟ ਗਏ ਆ ਜੀ, ਸਾਰੀ ਖੜਕ ਗਈ ਆ ਉਹ। ਇੱਥੇ ਇੰਨਾ ਰੋਡ ਦਾ ਮੰਦਾ ਹਾਲ ਵਾ, ਫਿਰ ਥੋੜ੍ਹਾ ਜਿਹਾ ਸਾਫ਼ ਹੁੰਦਾ ਗਾੜੀ, ਫਿਰ ਗਾੜੀਆਂ ਡੱਲੇ ਤੋਂ ਫਿਰ ਸਾਰਾ ਖਰਾਬ ਆ ਜਾਂਦਾ ਜੀ।
ਕੀ ਅਪੀਲ ਕਰਦੇ?
ਫਿਰ ਵਿੱਚੋਂ ਕਾਦੀਆਂ ਦੇ ਵਿੱਚ ਹੋ ਕੇ ਮੁਸਲਮਾਨਾਂ ਦੇ ਮਹੱਲਿਆਂ ਵਿੱਚ ਜਾਣਾ ਪੈਂਦਾ ਹੈ।
ਕੀ ਅਪੀਲ ਕਰਦੇ?
ਸੜਕ ਬਣਾ ਦੇਣ ਬਸ, ਹੋਰ ਅਪੀਲ ਸਾਡੀ ਕੋਈ ਨਹੀਂ ਹੈ।
ਜਿਸ ਤਰ੍ਹਾਂ ਧਰਨੇ ਲਗਾਏ, ਇਹਨਾਂ ਦਾ ਤੁਸੀਂ ਸਾਥ ਦਿਓਗੇ ਨੌਜਵਾਨ?
ਹਾਂਜੀ ਹਾਂਜੀ ਜੀ, ਸਵੇਰ ਦੇ ਆ ਕੇ ਇੱਥੇ ਖਲੋਤੇ ਆ ਜੀ।